Canada ਦੋ ਹਜ਼ਾਰ ਚੌਵੀ, ਦੋ ਹਜ਼ਾਰ ਪੱਚੀ ਜਾਂ ਉਸ ਤੋਂ ਬਾਅਦ ਵੀ Canada ਦੀ ਅੱਜ ਦੇ ਡੇਟ 'ਚ ਕੀ ਪਾਲਿਸੀ ਬਣਦੀ ਜਾ ਰਹੀ ਹੈ ਇਮੀਗ੍ਰੇਸ਼ਨ ਨੂੰ ਲੈ ਕੇ, ਭਾਵੇਂ ਉਹ ਗੱਲ ਸਟੂਡੈਂਟ visa ਦੀ ਹੋਵੇ, ਭਾਵੇਂ ਵਰਕ ਪਰਮਿਟ ਦੀ ਹੋਵੇ ਜਾਂ ਪੀਆਰ ਦੀ ਹੋਵੇ। ਅਗਰ ਤੁਸੀਂ Canada ਨੂੰ ਪਿਛਲੇ ਛੇ ਮਹੀਨਿਆਂ 'ਚ ਚੰਗੀ ਤਰ੍ਹਾਂ ਸਟੱਡੀ ਕਰੋਗੇ ਤਾਂ ਤੁਸੀਂ ਸਮਝੋਗੇ ਕਿ Canada ਨੇ ਕਿੰਨੇ ਸਾਰੇ ਬਦਲਾਵ ਆਪਣੇ ਸਿਸਟਮ 'ਚ ਕਰ ਦਿੱਤੇ ਆ। ਉਹਨਾਂ ਨੇ ਪੀਆਰ ਦੀ ਕੈਟਾਗਰੀ 'ਚ ਬਹੁਤ ਸਾਰੇ ਬਦਲਾਅ ਕੀਤੇ ਸਕਿੱਲ ਦੇ ਹਿਸਾਬ ਨਾਲ ਪੀਆਰ ਦੇਣ ਦੇ। ਉਹਨਾਂ ਨੇ ਵਰਕ ਪਰਮਿਟ ਕੈਟਾਗਰੀ ਦੇ ਵਿੱਚ ਵੀ ਬਹੁਤ ਸਾਰੇ ਬਦਲਾਅ ਕੀਤੇ ਆ ਕਿ ਲੋਕੀ ਫੇਕ ਵਰਕ ਪਰਮਿਟ Canada 'ਚ ਹਾਸਲ ਨਾ ਕਰ ਸਕਣ। ਉਹਨਾਂ ਦੀ ਰਡਾਰ ਤੇ ਹੁਣ ਉਹ EMPLOYEE ਨੇ ਜਿਹੜੇ ਫੇਕ ਵਰਕ ਐਕਸਪੀਰੀਅੰਸ ਦਿੰਦੇ ਨੇ Canada ਦੇ ਵਿੱਚ। ਸੋ ਇਦਾਂ ਦੀਆਂ ਚੀਜ਼ਾਂ। ਤੀਜੇ ਨੰਬਰ ਤੇ study visa 'ਚ ਉਹਨਾਂ ਨੇ ਬਹੁਤ ਵੱਡੇ ਚੇਂਜਸ ਕੀਤੇ, ਜਿਹਦੇ ਨਾਲ ਹੁਣ ਤੁਸੀਂ ਕਈ ਲੱਲੂ ਪੰਜੂ ਕਾਲਜਾਂ ਦੇ ਵਿੱਚ ਨਹੀਂ ਜਾ ਸਕਦੇ ਹੋ, ਲੱਲੂ ਪੰਜੂ ਪੜ੍ਹਾਈ 'ਚ ਨਹੀਂ ਜਾ ਸਕਦੇ ਹੋ, ਵਧੀਆ ਐਜੂਕੇਸ਼ਨ, ਵਧੀਆ college ਦੇ ਵਿੱਚ ਜਾਣਾ ਪਏਗਾ। ਸੋ Canada ਦਾ ਓਵਰਆਲ ਮਕਸਦ ਹੁਣ ਉੱਥੇ ਲੋਕਾਂ ਦੀ ਭੀੜ ਨੂੰ ਬੁਲਾਉਣਾ ਨਹੀਂ ਹੈ, ਭੀੜ ਉਹਨਾਂ ਕੋਲ ਵਾਧੂ ਆ ਗਈ ਹੈ ਉਹਨਾਂ ਦੇ ਹਿਸਾਬ ਨਾਲ। ਹੁਣ ਉਹਨਾਂ ਦਾ ਮਕਸਦ ਹੈ ਕਰੀਮ ਲੋਕਾਂ ਨੂੰ ਬੁਲਾਉਣਾ, ਕਰੀਮ ਜਿਹੜੇ ਪ੍ਰੋਫੈਸ਼ਨਲਸ ਨੇ, ਜਿਹੜੇ ਸਕਿਲਡ ਨੇ, ਜਿਹੜੇ ਉੱਧਰ ਦੀ ਇਕਨੋਮੀ ਦੇ ਵਿੱਚ ਕੋਈ ਵਧੀਆ ਰੋਲ ਪਲੇ ਕਰ ਸਕਦੇ ਨੇ। ਉਹ ਭਾਵੇਂ ਪੀਆਰ ਦੇ ਰੂਟ ਨਾਲ ਆਉਣ, ਭਾਵੇਂ ਉਹ ਵਰਕ ਪਰਮਿਟ ਦੇ ਰੂਟ ਦੇ ਨਾਲ ਆਉਣ ਤੇ ਚਾਹੇ ਉਹ study visa ਦੇ ਰੂਟ ਨਾਲ ਆਉਣ, ਹਰ ਤਰੀਕੇ ਨਾਲ ਉਹਨਾਂ ਨੂੰ welcome ਕੀਤਾ ਜਾਊਗਾ। ਹੁਣ ਕੱਲਾ ਪੜ੍ਹਾਈਆਂ ਕਰਕੇ ਤੇ ਛੋਟੀਆਂ-ਮੋਟੀਆਂ ਟੈਕਸੀ ਚਲਾਉਣ ਦੀਆਂ, ਡਰਾਈਵਰ ਬਣਨ ਦੀਆਂ ਜੌਬਾਂ ਕਰਕੇ ਪੀਆਰਾਂ ਨਹੀਂ ਮਿਲਣੀਆਂ। ਇਹਦੇ ਉੱਤੇ ਵੱਡੇ change Canada ਨੇ ਕਰ ਦਿੱਤੇ ਆ ਕਿ ਜਿਹੜਾ ਐਕਸਪੀਰੀਅੰਸ ਆ ਉਹ ਫੇਕ ਨਹੀਂ ਚੱਲਣਾ। ਸੋ ਜਿਹੜੇ ਜੁਗਾੜ ਵਾਲੇ ਬੱਚੇ ਤੁਹਾਡੇ ਪੁਰਾਣੇ ਦੋਸਤ ਰਿਸ਼ਤੇਦਾਰ ਉੱਥੇ ਕਰੀ ਜਾਂਦੇ ਆ, ਉਹ ਜੁਗਾੜ ਤੁਹਾਡੇ ਕੰਮ ਨਹੀਂ ਆਉਣੇ ਜਿੰਨਾ ਚਿਰ ਨੂੰ ਤੁਸੀਂ ਉਸ ਸਟੇਜ ਤੇ ਆਉਣਾ ਹੈ ਦੋ ਸਾਲ ਦੀ ਪੜ੍ਹਾਈ ਕਰਕੇ। ਸੋ ਇੰਪੋਰਟੈਂਟ ਹੈ ਕਿ ਜਦੋਂ ਇੱਥੋਂ ਜਾਓ ਆਪਣੇ ਸਹੀ ਫੈਸਲੇ ਲਵੋ। Canada ਦੇ ਵਿੱਚ ਸਹੀ ਪੜ੍ਹਾਈ ਕਰਨ ਦੇ ਲਈ, ਸਹੀ college 'ਚ ਪੜ੍ਹਨ ਦੇ ਲਈ, ਸਹੀ ਵਧੀਆ ਕੋਰਸ 'ਚ ਪੜ੍ਹਨ ਲਈ ਹੁਣ ਉੱਥੇ ਦੀਆਂ ਫਾਈਨਾਂਸ ਕੰਪਨੀ ਨੇ ਅਪਰਚੂਨਿਟੀ ਲੱਭ ਲਈ ਹੈ ਕਿ Canada ਨੂੰ ਕਿਹੜੇ ਲੋਕਾਂ ਦੀ ਲੋੜ ਹੈ। ਹੁਣ ਉਹ Canada ਦੇ ਉਹਨਾਂ ਲੋਕਾਂ ਨੂੰ ਲਿਆਉਣ ਦੇ ਲਈ ਪੈਸਾ ਉਹ ਕੰਪਨੀਆਂ ਖਰਚਣਗੀਆਂ ਤੇ ਉਹਦੇ ਤੋਂ ਵਿਆਜ ਕਮਾਉਣਗੀਆਂ। ਜੀ ਹਾਂ, ਹੁਣ ਕੰਪਨੀਆਂ ਤੁਹਾਡੀ ਐਜੂਕੇਸ਼ਨ ਨੂੰ ਫਾਈਨਾਂਸ ਕਰਨਗੀਆਂ। ਜੇ ਤੁਸੀਂ ਇੱਕ ਟੈਲੈਂਟਡ ਸਟੂਡੈਂਟ ਹੋ, ਵਧੀਆ ਪਰਸੈਂਟੇਜ, ਵਧੀਆ ਮਾਰਕਸ ਵਾਲੇ ਸਟੂਡੈਂਟ ਹੋ, ਸਿਰਫ ਪੈਸੇ ਦੀ ਕਮੀ ਦੇ ਕਰਕੇ ਇੱਥੇ ਬੈਠੇ ਹੋ, ਤਾਂ ਉਹ ਕਮੀ ਤੁਹਾਡੀ ਹੁਣ ਘੱਟ ਕਰ ਦੇਗੀ। ਤੁਸੀਂ ਬ੍ਰੌਡਵੇ ਤੋਂ ਅਪਲਾਈ ਕਰਦੇ ਹੋ ਤਾਂ ਮੈਂ ਸ਼ੋਰ ਕਰਦਾ ਜੀ ਤੁਸੀਂ study visa ਲੋਨ ਪ੍ਰੋਸੈਸ ਦੇ ਥਰੂ ਜਾਓਗੇ, ਜਿਹੜਾ ਲੋਨ ਤੁਹਾਨੂੰ ਇੰਡੀਆ 'ਚ ਨਹੀਂ ਲੈਣਾ। ਸੋ ਇੱਥੇ ਤੁਹਾਨੂੰ ਕੋਈ ਬੈਂਕ ਸਿਕਿਉਰਿਟੀ, ਕੋਈ ਚੈੱਕ, ਕੋਈ ਪ੍ਰਾਪਰਟੀ ਇਦਾਂ ਦਾ ਕੁਝ ਨਹੀਂ ਚਾਹੀਦਾ।
ਇਹ Canada ਦੀ ਕੰਪਨੀ ਹੈ ਜਿਹੜੀ ਬੱਚੇ ਦੀ ਐਜੂਕੇਸ਼ਨ ਫਾਈਨਾਂਸ ਕਰੇਗੀ ਔਰ ਬੱਚਾ ਉਸ ਐਜੂਕੇਸ਼ਨ ਦੇ ਪੈਸੇ ਉਸ ਕੰਪਨੀ ਨੂੰ ਸੱਤ ਸਾਲਾਂ ਦੀ ਕਿਸ਼ਤਾਂ ਦੇ ਵਿੱਚ ਦੇ ਸਕਦਾ ਹੈ। ਸੋ ਇਹ ਇੱਕ ਵੱਡਾ ਬੈਨੀਫਿਟ ਹੈ ਜਿਹੜੇ ਬਹੁਤ ਸਾਰੇ ਸਟੂਡੈਂਟਸ ਲੈ ਸਕਦੇ ਨੇ। ਪੈਸੇ ਖੁਣੋਂ ਤੁਸੀਂ ਚੰਗੀ ਪੜ੍ਹਾਈ ਤੋਂ ਨਹੀਂ ਰਹੋਗੇ, ਪੈਸੇ ਖੁਣੋਂ ਤੁਸੀਂ Canada 'ਚ ਆਪਣਾ ਵਧੀਆ ਫਿਊਚਰ ਬਣਾਉਣ ਤੋਂ ਨਹੀਂ ਰਹੋਗੇ। ਸੋ ਇਸ ਚੀਜ਼ ਦਾ ਸਹੀ ਇਸਤੇਮਾਲ ਕਰੋ, ਇਸ ਸਮੇਂ ਦਾ ਸਹੀ ਇਸਤੇਮਾਲ ਕਰੋ, ਜ਼ਿੰਦਗੀ ਦੇ ਸਹੀ ਡਿਸੀਜਨ ਲਵੋ, ਤਾਂ ਹੀ ਇੱਕ ਸਹੀ ਮੁਕਾਮ ਆਉਣ ਵਾਲੇ ਸਮੇਂ 'ਚ ਆਪਣੇ ਲਈ ਹਾਸਲ ਕਰ ਸਕਦੇ ਹੋ। ਸੋ ਬ੍ਰੌਡਵੇ ਦੀ ਟੀਮ ਨੂੰ ਇਹਦੀਆਂ ਡਿਟੇਲਸ ਜਾਣਨ ਲਈ ਮਿਲ ਸਕਦੇ ਹੋ, ਡਾਕੂਮੈਂਟਸ ਲੈ ਕੇ ਮਿਲੋ, ਉਹ ਤੁਹਾਨੂੰ ਦੱਸਣਗੇ ਕਿੱਦਾਂ ਤੁਸੀਂ ਇਸ ਪ੍ਰੋਸੈਸ ਦੇ ਥਰੂ Canada ਆਪਣਾ ਇੱਕ ਵਧੀਆ ਭਵਿੱਖ ਐਸਟੈਬਲਿਸ਼ ਕਰ ਸਕਦੇ ਹੋ।
ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।